ਕੈਬਨਿਟ ਮੰਤਰੀ ਸੋਹਨ ਸਾਹਿਬ ਦੇ ਕੀਤੇ ਹੋਏ ਵਿਕਾਸ ਕਾਰਜਾਂ ਨੂੰ ਵੋਟ ਪਈ ਹੈ। ਸਾਰਾ ਸ਼ਹਿਰ ਵਧਾਈ ਦਾ ਪਾਤਰ ਹੈ।
ਬਹੁਤ ਇਤਿਹਾਸਿਕ ਦਿਨ ਹੈ। ਅੱਜ ਫੇਰ ਇੱਕ ਵਾਰ ਖੰਨਾ ਦੇ ਲੋਕਾਂ ਨੇ ਸੋਹਨ ਸਾਹਿਬ ਤੇ ਵਿਸ਼ਵਾਸ ਦਿਖਾਇਆ ਹੈ।
ਬੜੀ ਖੁਸ਼ੀ ਦੀ ਗੱਲ ਆ, ਸਾਡੇ ਵਿੱਕੀ ਮਸ਼ਾਲ ਜੀ ਵਾਰਡ ਨੰਬਰ ਦੋ ਤੋਂ ਜੇਤੂ ਐਲਾਨੇ ਗਏ ਨੇ। ਸਾਰੇ ਪਾਰ- ਪਾਰਟੀ ਵਰਕਰਾਂ ਨੂੰ ਵਧਾਈ ਦਿੰਦਾ, ਸਾਰੀ ਪਾਰਟੀ।
ਗੁੰਡਾਗਰਦੀ ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਚਲੇਗੀ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਤੁਸੀਂ ਦੇਖ ਰਹੇ ਹੋ ਕਿ ਇਕੱਠੇ ਹੋਏ ਨੇ ਬੜਾ ਹੀ ਸ਼ਾਂਤਮਈ ਔਰ ਸਾਰੇ
ਥੋੜਾ ਦੇਖਿਓ ਬਾਈ, ਇੱਧਰ ਹੋ ਜਾਓ। ਉਹ ਅੰਦਰ ਨਾ ਜਾਓ ਬਾਈ, ਬਾਹਰ ਬਾਹਰ ਆਓ ਬਾਈ, ਆ ਦੀਵਾਰ ਨਾ ਜਾਓ।
ਅਜੇ ਕੋਈ ਪਰ ਕੁਝ ਗੜਬੜ ਕੀਤੀ ਗਈ ਹੈ, ਪਰ ਐਸੀ ਅਜੇ ਤੱਕ ਅੰਦਰੋਂ ਕੋਈ ਆਵਾਜ਼ ਨਹੀਂ ਆਈ, ਪਰ ਫਿਰ ਵੀ ਦੇਖਦੇ ਹਾਂ ਜੀ।
ਤੁਸੀਂ ਦੇਖ ਰਹੇ ਹੋ ਬਾਹਰਲਾ।
ਚੰਦ ਮਿੰਟਾਂ ਬਾਅਦ ਜਿਹੜਾ ਹੈ ਵਾਰਡ ਨੰਬਰ ਦੋ ਦਾ ਰਿਜ਼ਲਟ।
ਲੋਕਤੰਤਰ ਦੀ ਜਿੱਤ ਹੋਈ ਹੈ। ਕੈਬਨਿਟ ਮੰਤਰੀ ਸੋਹਨ ਸਾਹਿਬ ਦੇ ਕੀਤੇ ਹੋਏ ਵਿਕਾਸ ਕਾਰਜਾਂ ਨੂੰ ਵੋਟ ਪਈ ਹੈ। ਸਾਰਾ ਸ਼ਹਿਰ ਵਧਾਈ ਦਾ ਪਾਤਰ ਹੈ।
ਬਹੁਤ ਇਤਿਹਾਸਿਕ ਦਿਨ ਹੈ। ਅੱਜ ਫੇਰ ਇੱਕ ਵਾਰ ਖੰਨਾ ਦੇ ਲੋਕਾਂ ਨੇ ਸੋਹਨ ਸਾਹਿਬ ਤੇ ਵਿਸ਼ਵਾਸ ਦਿਖਾਇਆ ਹੈ ਤੇ ਕਾਂਗਰਸ ਨੂੰ ਫੇਰ ਲੋਕਾਂ ਨੇ ਨਕਾਰਾ ਕੀਤਾ ਹੈ। ਇਸ ਲਈ ਅੱਜ ਇਹ ਜਿੱਤ ਆਮ ਆਦਮੀ ਪਾਰਟੀ ਦੇ ਨਾਲ ਨਾਲ ਲੋਕਾਂ ਦੀ ਜਿੱਤ ਹੈ ਇਹ।
ਬੜੀ ਖੁਸ਼ੀ ਦੀ ਗੱਲ ਆ, ਸਾਡੇ ਵਿੱਕੀ ਮਸ਼ਾਲ ਜੀ ਵਾਰਡ ਨੰਬਰ ਦੋ ਤੋਂ ਜੇਤੂ ਐਲਾਨੇ ਗਏ ਨੇ। ਸਾਰੇ ਪਾਰ- ਪਾਰਟੀ ਵਰਕਰਾਂ ਨੂੰ ਵਧਾਈ ਦਿੰਦਾ, ਸਾਰੀ ਪਾਰਟੀ ਨੂੰ ਵਧਾਈ ਆ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਆਮ ਆਦਮੀ।
ਧੱਕਾ ਕਰ ਜਾਂਦੇ ਆ, ਹੁਣ ਸਾਡੇ ਤੇ ਇਲਜ਼ਾਮ ਲਾਉਂਦੇ ਵੀ ਧੱਕਾ ਕਰਦੇ ਆ। ਨਿਰਪੱਖ
ਗੇਟ ਖੋਲ। ये गुंडागर्दी है, चोरी करता है। हाँ, चोरी करता है।
ਗੁੰਡਾਗਰਦੀ ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਚਲੇਗੀ, ਗੁੰਡਾਗਰਦੀ ਹਾਏ ਹਾਏ, ਗੁੰਡਾਗਰਦੀ ਹਾਏ ਹਾਏ, ਗੁੰਡਾਗਰਦੀ ਹਾਏ ਹਾਏ। ਗੁੰਡੇ ਲੋਕ ਬਾਹਰ ਕਰੋ, ਬਾਹਰ ਕਰੋ, ਬਾਹਰ ਕਰੋ, ਗੁੰਡੇ ਲੋਕ ਬਾਹਰ ਕਰੋ, ਬਾਹਰ ਕਰੋ, ਬਾਹਰ ਕਰੋ।
हो गया, दो चार लेक्चर दे दूं।
ਸਾਡੀ ਜਿੱਤ ਹੋਈ ਹੈ, ਸਾਡੀ ਮਿਹਨਤ ਦੀ ਜਿੱਤ ਹੋਈ ਹੈ, ਸਾਡੇ ਮੰਤਰੀ ਸਾਹਿਬ ਸਰਦਾਰ ਤਰਨਪ੍ਰੀਤ ਸਿੰਘ ਸੋਢੀ ਦੀ ਜਿੱਤ ਹੋਈ ਹੈ, ਆਮ ਆਦਮੀ ਪਾਰਟੀ ਜਿੱਤ ਹੋਈ ਹੈ। ਲੋਕਾਂ ਨੇ ਹੁੱਬ ਹਮਾ ਕੇ ਵਿੱਕੀ ਮਸ਼ਾਲ ਨੂੰ ਵੋਟਾਂ ਪਾਈਆਂ ਨੇ ਔਰ ਵੋਟਾਂ ਪਾ ਕੇ ਉਹਨਾਂ ਨੂੰ ਇੱਕ ਸੌ ਸੱਤਰ ਵੋਟਾਂ ਤੇ ਵਧਾਇਆ ਔਰ ਬੜੀ ਅਹ, ਉਹਦੇ ਨਾਲ ਚੋਣ ਹੋਈ ਆ ਸਾਡੀ। ਇਹ ਕੋਈ ਰੌਲਾ ਨਹੀਂ, ਕੋਈ ਰੱਪਾ ਨਹੀਂ।
ਦੇ ਵਿੱਚ ਸਾਡੇ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਜੀ ਦੀ ਜਿੱਤ ਹੋਈ ਹੈ ਔਰ ਸਾਨੂੰ ਬਹੁਤ ਖੁਸ਼ੀ ਹੈ। ਅਸੀਂ ਸੀਐਮ ਭਗਵੰਤ ਮਾਨ ਜੀ ਦਾ ਧੰਨਵਾਦ ਕਰਦੇ ਹਾਂ, ਅਸੀਂ ਐਮਐਲਏ ਸਾਹਿਬ, ਕੈਬਨਿਟ ਮੰਤਰੀ ਦਾ ਧੰਨਵਾਦ ਕਰਦੇ ਹਾਂ। ਇਹ ਉਹਨਾਂ ਦੀ ਬਹੁਤ ਵੱਡੀ ਜਿੱਤ ਹੈ ਅੱਜ, ਸਾਨੂੰ ਬਹੁਤ ਖੁਸ਼ੀ ਹੈ ਅੱਜ।